ਕਰ ਲਈ ਵੀ। ਸਵਾਗਤ ਆ ਦੋਸਤੋ ਤੁਹਾਡੇ ਆਪਣੇ gill dary farm ਤੇ। ਦੇਖੋ ਬਈ, ਲੋਕ ਕਹਿੰਦੇ ਵਪਾਰ ਕਰਨਾ, ਵਪਾਰ ਕਰਨਾ ਹਨਾ, ਵਪਾਰ ਕਰਨਾ ਸੌਖਾ ਨਹੀਂ ਹੈਗਾ ਹਨਾ। ਦੇਖ ਲਓ, ਰਾਤ ਦਾ ਵੀ ਦੋ ਤੋਂ ਢਾਈ ਵਜੇ ਦਾ ਟਾਈਮ ਆ, ਦੋ ਤੋਂ ਢਾਈ ਵਜੇ ਦਾ ਟਾਈਮ ਆ, ਝੋਟੀ ਸੂਈ ਆ ਵੀਰੇ। ਤੇ ਸੂਈ ਨੂੰ ਹੋ ਗਏ ਤਕਰੀਬਨ ਬਾਰਾਂ ਕੁ ਵਜੇ ਦੀ ਸੂਈ ਹੋਈ ਆ ਇਹ। ਤੇ ਤਕਰੀਬਨ ਸੁੱਤੇ ਨਹੀਂ ਗਏ ਜਦੋਂ ਦੇ ਜਦੋਂ ਦੀ ਇਹ ਸੂਣ ਲੱਗੀ ਆ। ਨੌ ਵਜੇ ਦਰਦ ਕਰਨ ਲੱਗ ਗਈ ਸੀਗੀ ਤੇ ਉਦੋਂ ਬਾਅਦ ਅਸੀਂ ਕੋਲੀ ਫਿਰਦੇ ਰਹੇ ਆ ਤੇ ਹਨਾ, ਬਾਰਾਂ ਕੁ ਵਜੇ ਸੂਪੀ ਆ, ਹੁਣ ਢਾਈ ਵਜੇ ਦਾ ਟਾਈਮ, ਬੱਚਾ ਚੰਘਾਉਣੇ ਆ, ਫਿਰ ਉਦੋਂ ਬਾਅਦ ਇਹਦੀ ਜੇਰ ਦੀ ਨਿਗਾਹ ਰੱਖਣੀ ਆ। ਸੋ ਸਭ ਤੋਂ ਵੱਡਾ ਕੰਮ ਸਵਾਉਣ ਦਾ ਨਹੀਂ ਹੁੰਦਾ, ਸਭ ਤੋਂ ਵੱਡਾ ਕੰਮ ਵੀਰੇ ਜੇਰ ਦਾ ਹੁੰਦਾ। ਜਦੋਂ ਪਸ਼ੂ ਸੂਆ ਉਦੋਂ ਹੁੰਦਾ ਪਸ਼ੂ ਜਦੋਂ ਪਸ਼ੂ ਦੀ ਜੇਰ ਪੈ ਜੇ ਪ੍ਰੋਪਰ, ਉਦੋਂ ਪਸ਼ੂ ਸਹੀ ਸੂਆ ਮੰਨਿਆ ਜਾਂਦਾ। ਤੇ ਉਦਾਂ ਉਦੋਂ ਪਹਿਲਾਂ ਪਸ਼ੂ ਅਣਸੂਆ ਹੁੰਦਾ, ਜਦੋਂ ਪਸ਼ੂ ਦੀ ਜੇਰ ਪੈ ਜਾਵੇ ਉਦੋਂ ਬਾਅਦ ਵੀਰੇ ਬੇਫਿਕਰੀ ਹੁੰਦੀ ਆ। ਜਿੰਨਾ ਟਾਈਮ ਜੇਰ ਨਹੀਂ ਪੈਂਦੀ ਉਹਨਾਂ ਟਾਈਮ ਵੀਰੇ ਜਾਗਦੇ ਇਹਦੇ ਕੋਲੇ ਬੈਠੇ ਆ। ਉਹ ਮੰਜਾ ਡਾਹਿਆ ਸਾਹਮਣੇ ਦਿਖਾ ਦਿਓ ਉਧਰ ਮੰਜਾ, ਉਹ ਮੰਜਾ ਡਾਹਿਆ ਸਾਡਾ ਵੀਰੇ। ਤੇ ਇੱਥੇ ਪਸ਼ੂਆਂ 'ਚ ਵਪਾਰ ਕਰਨਾ ਹਨਾ, ਕਹਿੰਦੇ ਲੋਕ ਸੌਖਾ ਨਹੀਂ ਹੈਗਾ ਗਾ। ਹੁਣ ਸਾਰੇ ਲੋਕ ਪਏ ਆ ਆਰਾਮ ਨਾਲ, ਏਸੀ ਛੱਡੀ ਪਿਆ, ਕੋਈ ਕਿਵੇਂ ਪਿਆ ਹਨਾ, ਅਸੀਂ ਵੇਖ ਲਓ ਬਾਹਰ ਮੱਛਰ 'ਚ ਪਏ ਆ। ਸੋ ਐਂ ਚਾਰ ਰੁਪਈਏ ਬਣਦੇ ਆ ਵੀਰੇ ਇਹਨਾਂ 'ਚੋਂ, ਪਸ਼ੂਆਂ 'ਚੋਂ। ਐਂ ਨਹੀਂ ਹੈਗਾ ਕਮਾਉਣੇ ਸੌਖੇ ਨਹੀਂ ਹੈਗੇ ਗੇ। ਸੋ ਰਾਤਾਂ ਜਾਗ ਜਾਗ ਕੇ ਕੱਟਣੀਆਂ ਪੈਂਦੀਆਂ ਵੀਰੇ। ਤੇ ਸੋ ਵੀਡੀਓ ਪਾਉਣ ਦਾ ਮਕਸਦ ਕੋਈ ਖਾਸ ਨਹੀਂ ਸੀਗਾ ਵੀ ਦੱਸਿਆ ਹੀ ਆ ਕੋਈ ਮਿਹਨਤ ਐ ਹੁੰਦੀ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮਿਹਨਤ ਕਰੋ ਹਨਾ, ਕੋਈ ਵੀ ਮਾੜਾ ਚੰਗਾ ਕੰਮ ਨਾ ਕਰੋ, ਮਿਹਨਤ ਕਰੋ, ਮੈਂ ਹੱਕ ਦੀ ਕਮਾਈ ਕਰੋ। ਆਹ ਹੱਕ ਦੀ ਕਮਾਈ ਹੈ ਵੀਰੇ, ਤਾਂ ਜੇ ਹੱਕ ਦੀ ਮਿਹਨਤ ਕਰਾਂਗੇ ਤਾਂ ਰੱਬ ਆਪੇ ਹੀ ਕਮਾਈ 'ਚ ਬਰਕਤ ਪਾਊਗਾ। ਹੱਕ ਦੀ ਕਮਾਈ ਹੈ, ਮਿਹਨਤ ਕਰਾਂਗੇ ਤਾਂ ਐਟੋਮੈਟਿਕ ਹੀ ਪੈਸਾ ਆਊਗਾ, ਐਟੋਮੈਟਿਕ ਹੀ ਲੋਕ ਜੁੜਨਗੇ। ਸੋ ਵਾਹਿਗੁਰੂ ਦੀ ਬਹੁਤ ਕਿਰਪਾ ਵੀਰੇ, ਮਹਾਰਾਜ ਇਦਾਂ ਹੀ ਕਿਰਪਾ ਬਣਾਈ ਰੱਖੇ, ਇਦਾਂ ਹੀ ਚੰਗੇ ਚੰਗੇ ਪਸ਼ੂ ਲਿਆ ਕੇ ਲੋਕਾਂ ਨੂੰ ਆਪਾਂ ਦਿੰਦੇ ਰਹੀਏ। ਸੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਇਦਾਂ ਹੀ ਪਿਆਰ ਦਿੰਦੇ ਰਹੋ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਧੰਨਵਾਦ।